ग्राम हलेड़ के करीब से धूसी बांध को क्रॉस कर कोलिया 418 मोतला हलेड़ जनार्दन महताबपुर कोलिया में पानी घुस गया। मुकेरिया हिमाचल में भारी बरसात के चलते सब डिवीजन मुकेरिया के अंतर्गत ब्यास नदी के किनारे बसे गांव सन्याल, हलेड़, जनार्दन, मोतला, कोलिया, महताबपुर में बाढ़ जैसी स्थिति पैदा हो गई है। इस अवसर पर पत्रकारों से बातचीत करते हुए गांव सन्याल के पूर्व सरपंच और समाज सेवी किशनपाल सिंह सैनी बिट्टू, रामपाल शर्मा, डॉक्टर पुरुषोत्तम सिंह, बहादुर सिंह, सबका सरपंच बाबा रोशन लाल ने बताया कि पहाड़ी क्षेत्र में लगातार हो रही बारिश के कारण पोंग डैम तलवाड़ा और आज पठानकोट की तरफ हो रही भारी बारिश के कारण चक्की पुल पठानकोट और छोड़े गए पानी से जलस्तर बढ़ने से ब्यास नदी के किनारे बसे गांवों की मुश्किलें बढ़ गई हैं। सूचना मिलने पर गढ़दीवाला से बाबा दीप सिंह सेवा दल के सदस्य मनजोत सिंह के नेतृत्व में लोगों की मदद के लिए रेस्क्यू करना शुरू कर दिया है। बताते चलें कि पानी का बहाव 2023 धुस्सी डैम में पानी का स्तर अधिक होने के कारण गांव सन्याल और कोलिया से महताबपुर के बीच दो स्थानों पर टूटन होने से गांव जिससे भारी नुकसान हो गया था, जिसका खामियाजा आम लोगों को भुगतना पड़ा था। खासकर इस क्षेत्र में किसानों की फसलें बड़े स्तर पर नुकसान पहुंचा, क्योंकि 2023 में आई बाढ़ का डर लोगों के दिलों में गया भी नहीं था कि इस साल फिर वो मंजर देखने को मिल रहा है। इलाका निवासियों ने पंजाब सरकार और प्रशासन से गुहार लगाई है।
ਕਿਹੜੇ ਕਿਹੜੇ ਪਿੰਡਾਂ 'ਚ ਪਾਣੀ ਆਇਆ ਔਰ ਜਿਹੜੀ ਪਬਲਿਕ, ਆਮ ਪਬਲਿਕ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਸਰ?
ਅਸੀਂ ਅੱਜ ਪਿੰਡ ਹਲੇੜ ਜਨਾਰਦਨ ਦੇ ਪੁਲੀ ਦੇ ਉੱਤੇ ਖੜ੍ਹੇ ਹਾਂ, ਜਿੱਥੇ ਕਿ 2023 ਦੇ ਵਿੱਚ ਵੀ ਬਹੁਤ ਪਾਣੀ ਆ ਗਿਆ ਸੀਗਾ। ਪਰ ਅੱਜ ਜਿਹੜਾ ਮੇਨ ਪੌਂਗ ਡੈਮ ਹੈਗਾ, ਪੌਂਗ ਡੈਮ ਦੇ ਵਿੱਚੋਂ ਕਰੀਬ 23,667 ਕਿਊਸਕ ਪਾਣੀ ਆ ਰਿਹਾ ਵਾ। ਪਰ ਜਿਹੜਾ ਪਹਾੜੀ ਬਾਰਿਸ਼ ਹੋਣ ਕਰਕੇ ਚੱਕੀ ਦਰਿਆ ਦਾ ਪਾਣੀ ਜਿਹੜਾ ਜ਼ਿਆਦਾ ਆ ਗਿਆ ਸੀਗਾ, ਜਿਹਦੇ ਕਰਕੇ ਲੋਕਾਂ ਦੇ ਦੱਸਣ ਮੁਤਾਬਕ ਜਿਹੜਾ ਬੰਨ੍ਹ ਦਾ ਹੈਗਾ ਦਰਿਆ ਦੀ, ਬਿਆਸਾ ਦਰਿਆ ਦਾ ਬੰਨ੍ਹ ਆ, ਉਹ ਕਾਫੀ ਜਗ੍ਹਾ ਤੋਂ ਟੁੱਟ ਕੇ ਜਿਹੜਾ ਪਾਣੀ ਆ ਗਿਆ ਵਾ। ਇਸ ਕਰਕੇ ਬਹੁਤੇ ਡਰਨ ਦੀ ਵੀ ਕੋਈ ਲੋੜ ਨਹੀਂ ਹੈ। ਚੱਕੀ ਦਰਿਆ ਦਾ ਪਾਣੀ ਜਿਹੜਾ ਹੈਗਾ 2-3 4 ਘੰਟਿਆਂ ਦੇ ਵਿੱਚ ਹੀ ਥੱਲੇ ਚੱਲ ਜਾਂਦਾ ਵਾ। ਪਰ ਫਿਰ ਵੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜੇ ਕੋਈ ਆਪਣਾ ਮਾਲ ਪਸ਼ੂ ਜਾਂ ਡੰਗਰ ਪਸ਼ੂ ਹੈਗਾ ਵਾ ਤੇ ਆਪਾਂ ਨੂੰ ਪਹਿਲਾਂ ਹੀ ਸੁਰੱਖਿਅਤ ਥਾਵਾਂ 'ਤੇ ਜਾਣਾ ਚਾਹੀਦਾ। ਜੇ ਕੋਈ ਬਜ਼ੁਰਗ ਹੈਗਾ ਪਿੰਡ ਦਾ ਜਾਂ ਬੱਚੇ ਹੈਗੇ, ਉਹਨਾਂ ਨੂੰ ਵੀ ਸੁਰੱਖਿਅਤ ਥਾਵਾਂ 'ਤੇ ਪਹੁੰਚਾਉਣਾ ਚਾਹੀਦਾ। ਇਸ ਕਰਕੇ ਸਾਰੇ ਲੋਕਾਂ ਨੂੰ ਇਹੀ ਆਦੇਸ਼ ਆ। ਬਾਕੀ ਸਾਡੀ ਮਾਨਯੋਗ ਐਸਐਸਪੀ ਸਾਹਿਬ ਨਾਲ ਵੀ ਗੱਲ ਹੋ ਗਈ ਆ, ਉਹਨਾਂ ਨੇ ਵੀ ਦੱਸਿਆ ਵਾ ਰੈਸਕਿਊ ਟੀਮਾਂ ਵੀ ਸਾਡੀਆਂ ਰੈਡੀ ਆ, ਉਹ ਵੀ ਆ ਚੱਲੀਆਂ। ਜੇ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਆਉਂਦੀ ਆ ਤਾਂ ਅਸੀਂ 24 ਘੰਟੇ ਉਹਨਾਂ ਦੇ ਨਾਲ ਤਿਆਰ ਆ ਖੜ੍ਹੇ।
ਸਰ, ਜਿਹੜੇ ਇਹਨਾਂ ਪਿੰਡਾਂ ਦੇ ਵਿੱਚ ਜਾ ਰਹੇ ਆ, ਉਹਨਾਂ ਨੂੰ ਕਿੱਥੇ ਉਹਨਾਂ ਦੇ ਵਾਸਤੇ ਇਹਨਾਂ ਨੂੰ ਬਣਾਇਆ ਰਹਿਣ ਬਸੇਰਾ?
ਇਹਨਾਂ ਦੇ ਜਿਵੇਂ ਕਿ ਅਸੀਂ ਸਕੂਲਾਂ ਦੇ ਵਿੱਚ ਅਰੇਂਜ ਕੀਤਾ ਹੋਇਆ ਹੈ ਜੀ। ਐਸਡੀਐਮ ਸਾਹਿਬ ਨਾਲ ਵੀ ਗੱਲ ਹੋਈ ਆ, ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ। ਅਸੀਂ ਜਿਹੜੇ ਕਿ ਸਰਕਾਰੀ ਸਕੂਲਾਂ ਦੇ ਵਿੱਚ, ਜਿਵੇਂ ਕਿ ਜੇ ਕਿ ਮਾਲ ਪਸ਼ੂ ਦਾ ਹੈਗਾ, ਸਾਡੇ ਕੋਲ ਆਰਮੀ ਗਰਾਊਂਡ ਹੈਗੀ ਆ ਮੁਕੇਰੀਆਂ ਸ਼ਹਿਰ ਦੇ ਵਿੱਚ ਜੀ।
ਕਿਹੜੀ ਕਿਹੜੀ ਜਗ੍ਹਾ ਸਰ, ਕਿਹੜੀ ਕਿਹੜੀ ਜਗ੍ਹਾ?
ਆਰਮੀ ਗਰਾਊਂਡ ਦੇ ਵਿੱਚ ਕਾਫੀ ਜਗ੍ਹਾ ਖੁੱਲ੍ਹੀ ਹੈਗੀ ਆ ਅਤੇ ਲੋਕਾਂ ਦੇ ਰਹਿਣ ਵਾਸਤੇ ਅਸੀਂ ਜਿਹੜਾ ਸਕੂਲਾਂ ਦਾ ਪ੍ਰਬੰਧ ਕੀਤਾ ਹੋਇਆ ਵਾ। ਜੇ ਕੋਈ ਇਸ ਤਰ੍ਹਾਂ ਦੀ ਕੋਈ ਜ਼ਿਆਦਾ ਪ੍ਰੋਬਲਮ ਆਉਂਦੀ ਆ ਅਤੇ ਲੋੜ ਪਊਗੀ ਤਾਂ ਅਸੀਂ ਸਕੂਲਾਂ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰ ਦਾਂਗੇ।
ਧੰਨਵਾਦ।
ਜੀ ਰੋਸ਼ਨ ਖਾਨ ਹੈ, ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਹੁਸ਼ਿਆਰਪੁਰ ਪ੍ਰਧਾਨ ਹਾਂ ਜੀ।
ਹਾਂਜੀ, ਉੱਚਾ ਬੋਲੋ। ਹਾਂਜੀ
ਮਾਝਾ ਕਿਸਾਨ ਸੰਘਰਸ਼ ਕਮੇਟੀ ਸਰ ਮੈਂ ਜ਼ਿਲ੍ਹਾ ਪ੍ਰੈਜ਼ੀਡੈਂਟ ਹਾਂ।
ਹਾਂਜੀ।
ਇੱਥੇ ਅਸੀਂ ਵੱਖ-ਵੱਖ ਤਰੀਕਿਆਂ ਤੋਂ ਸਰਕਾਰ ਨੂੰ ਜਾਣੂ ਵੀ ਕਰਵਾਇਆ ਵੀ ਧੂਸੀ ਬੰਨ੍ਹ ਜਿਹੜਾ ਇਹ ਘੱਟੋ ਘੱਟ 8 ਫੁੱਟ ਉੱਚਾ ਕੀਤਾ ਜਾਏ ਔਰ ਜਿਹੜਾ ਦਰਿਆ ਇਹਨੂੰ ਡਰੇਨ ਕੀਤਾ ਜਾਏ।
ਇਹ 2023 ਦੇ ਵਿੱਚ ਵੀ ਤਕਰੀਬਨ ਪਾਣੀ ਆਇਆ ਤੇ ਦੁਬਾਰਾ 2 ਸਾਲ ਦੇ ਵਿੱਚ ਵਿੱਚ ਦੁਬਾਰਾ ਪਾਣੀ ਆ ਗਿਆ। ਲੋਕਾਂ ਨੂੰ ਇੱਥੇ ਸੰਭਲਣ ਦਾ ਮੌਕਾ ਨਹੀਂ ਮਿਲਿਆ। ਅੱਧੇ ਘੰਟੇ ਦੇ ਵਿੱਚ ਵਿੱਚ ਪਾਣੀ ਦਾ ਜਿਹੜਾ ਸਤਰ ਹੈ ਉਹ 4-4 5-5 ਫੁੱਟ ਜਿਹੜਾ ਉਹ ਵੱਧ ਗਿਆ। ਲੋਕੀ ਆਪਣੀ ਜਾਨ ਬਚਾ ਕੇ ਜਿਹੜੇ ਘਰਾਂ ਚੋਂ ਬਾਹਰ ਆਏ ਨੇ। ਅਜੇ ਕੁਝ ਲੋਕ ਜਿਹੜੇ ਪਾਣੀ 'ਚ ਫਸੇ ਹੋਏ ਨੇ। ਜਿੰਨੀ ਦੇਰ ਰੈਸਕਿਊ ਟੀਮਾਂ ਨਹੀਂ ਆਉਂਦੀਆਂ, ਉਨੀ ਦੇਰ ਲੋਕਾਂ ਦਾ ਜਿਹੜਾ ਜਾਨ ਮਾਲ ਦਾ ਜਿਹੜਾ ਬੜਾ ਮੁਸ਼ਕਲ ਦੇ ਨਾਲ ਲੋਕ ਜਿਹੜੇ ਨੇ ਉਹ ਇਸ ਟਾਈਮ ਜੂਝ ਰਹੇ ਨੇ। ਪ੍ਰਸ਼ਾਸਨ ਨੂੰ ਚਾਹੀਦਾ ਵੀ ਜਲਦੀ ਤੋਂ ਜਲਦੀ ਲੋਕਾਂ ਨੂੰ ਪਿੰਡਾਂ 'ਚੋਂ ਬਾਹਰ ਕੱਢਣ ਦਾ ਜਿਹੜਾ ਉਹ ਪ੍ਰਬੰਧ ਕੀਤਾ ਜਾਏ ਔਰ ਦੁੱਖ ਦੀ ਘੜੀ ਦੇ ਵਿੱਚ ਜਿਹੜੇ ਲੋਕ ਆ ਉਹਨਾਂ ਨਾਲ ਜਿਹੜੇ ਰਲ ਮਿਲ ਕੇ ਸਰਕਾਰ ਜਿਹੜੀ ਸਹਾਇਤਾ ਕਰੇਗੀ ਤੇ ਫਿਰ ਜਿਹੜਾ ਜਾ ਕੇ ਲੋਕਾਂ ਨੂੰ ਕਿਤੇ ਰਾਹਤ ਆਊਗੀ।
ਸਮਾਨ ਲੈ ਕੇ ਘਰੋਂ ਕਿਉਂ ਜਾ ਰਹੇ ਹੋ ਤੁਸੀਂ ਇੱਧਰ ਨੂੰ?
ਪਾਣੀ ਦੀ ਹਰ ਸਾਲ ਸਮੱਸਿਆ ਰਹਿੰਦੀ ਜੇ, ਕਿੱਥੇ ਜਾਈਏ ਅਸੀਂ?
ਹੁਣ
ਸਰਕਾਰ ਜਦੋਂ ਵੀ ਆਉਂਦੀ ਕੁਛ ਨਹੀਂ ਕਰਦੀ ਹੈਗੀ। ਇਹੋ ਹਾਲ ਹੁੰਦਾ ਜੇ ਹਰ ਸਾਲ, ਘਰੋਂ ਨਿਕਲਣਾ ਪੈਂਦਾ ਸਾਨੂੰ। ਬੱਚੇ ਵੇਖੋ ਨਿੱਕੇ ਨਿੱਕੇ ਲੈ ਕੇ ਅਸੀਂ ਕਿੱਥੇ ਜਾਈਏ ਅਸੀਂ ਭਲਾ?
ਕਿਹੜਾ ਪਿੰਡ ਕਿਹੜਾ ਤੁਹਾਡਾ ਜੀ?
ਪਿੰਡ ਹਲੇੜ ਜਨਾਰਦਨ।
ਜਾ ਕਿੱਥੇ ਰਹੇ ਹੋ?
ਹੱਲੇ ਕੋਈ ਟਿਕਾਣਾ ਨਹੀਂ ਜੇ।
ਕਿਤੇ ਕੋਈ ਅਨਾਉਂਸਮੈਂਟ ਹੋਈ ਜਾਂ ਕਿਸੇ ਨੇ ਕਿਹਾ ਹੋਵੇ ਕਿ ਤੁਸੀਂ ਉਸ ਜਗ੍ਹਾ ਤੇ ਜਾਓ ਜਾਂ?
ਨਹੀਂ, ਇਹ ਨਹੀਂ ਜੇ ਕਿਹਾ ਕਿ।
ਕੀ ਚਾਹੁੰਦੇ ਆਪਾਂ ਸਰਕਾਰ ਕੋਲੋਂ, ਕੀ ਚਾਹੁੰਦੇ ਆ?
ਇੰਨਾ ਕਹਿਤਾ ਕਿ ਘਰਾਂ ਤੋਂ ਚਲ ਜਾਓ, ਸਵੇਰੇ ਅਨਾਊਂਸਮੈਂਟ ਹੋਈ ਸੀ ਜੇ।
ਕਿੱਥੇ ਜਾਓ ਇਹ ਨਹੀਂ ਦੱਸਿਆ?
ਇਹ ਨਹੀਂ ਜੇ ਪਤਾ ਹੈ।
ਸਰਕਾਰ ਕੋਲੋਂ ਕੀ ਮੰਗ ਕਰਦੇ ਆ ਆਪਾਂ, ਪ੍ਰਸ਼ਾਸਨ
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਕਿ ਧੁੱਸੀ ਪੱਕੀ ਬਣ ਜੇ ਬਸ, ਅਸੀਂ ਪਾਣੀ ਤੋਂ ਬਚ ਜਾਈਏ, ਘਰੋਂ ਨਾ ਨਿਕਲੀਏ ਹਰ ਸਾਲ।
ਹਰ ਸਾਲ ਇਹੀ ਕੰਮ ਹੁੰਦਾ।
ਠੀਕ ਹੈ ਭਾਈ।
ਹੁਣ ਤੁਸੀਂ ਬੋਲੋ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਸੀਂ ਇਹ ਸਾਰੇ ਦੇਖ ਹੀ ਰਹੇ ਪਾਣੀ ਦਾ, ਜਿਵੇਂ ਪਿਛਲੀ ਵਾਰ 2023 ਦੇ ਵਿੱਚ ਇਹਨਾਂ ਪਿੰਡਾਂ ਦੇ ਵਿੱਚ ਸਾਡੀਆਂ ਸੇਵਾਵਾਂ ਚੱਲੀਆਂ ਸੀਗੀਆਂ। ਆਪਾਂ ਮੋਤਲਾ ਪਿੰਡ ਹੋਇਆ, ਹਲੇੜ ਪਿੰਡ ਹੋਇਆ ਤੇ ਦੋ ਪਿੰਡ ਹੋਰ ਆ, ਉਹਨਾਂ ਦੇ ਨਾਮ ਨਹੀਂ ਮੈਨੂੰ ਯਾਦ। ਤੇ ਪਿਛਲੇ ਸਾਲ ਇਹਨਾਂ ਪਿੰਡਾਂ ਚੋਂ ਕਾਫੀ ਬੰਦੇ ਅਸੀਂ ਰੈਸਕਿਊ ਕਰਕੇ ਤੇ ਬਾਹਰ ਲਿਆਂਦੇ ਗਏ ਸੀ। ਤੇ ਅੱਜ ਜਿਹੜੀ ਫਿਰ ਜਿਹੜੀ ਧੁੱਸੀ ਟੁੱਟ ਗਈ ਆ, ਪਾਣੀ ਦੇਖ ਸਕਦੇ ਕਿਵੇਂ ਕਿੰਨਾ ਪਾਣੀ ਆ ਰਿਹਾ। ਤੇ ਹੁਣ ਫਿਰ ਸਾਨੂੰ ਕਾਲਾਂ ਆਈਆਂ ਹਲੇੜ ਪਿੰਡ ਤੋਂ, ਲਾਗੇ ਪਿੰਡਾਂ 'ਚੋਂ ਹੋਰ ਆ ਰਹੀਆਂ ਕਾਲਾਂ ਵੀ ਬਾਈ ਜੀ ਸਾਡੇ ਬੱਚਿਆਂ ਨੂੰ ਕੱਢਣਾ, ਸਾਨੂੰ ਰੈਸਕਿਊ ਕਰਕੇ ਬਾਹਰ ਲੈ ਕੇ ਆਓ। ਤੇ ਹੁਣ ਸਾਡਾ ਰੈਸਕਿਊ ਅਸੀਂ ਪਹੁੰਚ ਚੁੱਕੇ ਹਾਂ ਤੇ ਹੁਣ ਪ੍ਰਸ਼ਾਸਨ ਨੂੰ ਵੀ ਪੁੱਛਾਂਗੇ ਜੇ ਕੋਈ ਕਾਲ ਆਈ ਹੈ ਜਾਂ ਕਿਹਨੂੰ ਕੱਢ ਕੇ ਲਿਆਉਣਾ ਹੈ ਤੇ ਉਹ ਜ਼ਰੂਰ ਲਿਆਂਦੇ ਜਾਣਗੇ।
ਠੀਕ ਠੀਕ।
ਧੰਨਵਾਦ।
ਇਹਨਾਂ ਦੇ ਵਿੱਚ ਬੈਠੇ ਵੀ ਹੈ ਜਿਹੜੇ, ਕਿਉਂਕਿ ਪਾਣੀ ਵੱਧ ਰਿਹਾ ਹੈਗਾ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਕਿ ਉਹ ਸੁਰੱਖਿਅਤ ਜਗ੍ਹਾ ਤੇ ਜਾਣ ਜਾਂ ਇਹਨਾਂ ਘਰਾਂ ਦੇ ਵਿੱਚ ਹੀ ਬੈਠੇ ਪਏ ਲੋਕ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਅਸੀਂ ਪਿੰਡ ਵਾਸੀ ਹੋਣ ਦੇ ਨਾਤੇ, ਸਾਡੇ ਨਾਲ ਰੋਸ਼ਨ ਖਾਨ ਜੀ ਬਾਬਾ ਜੀ ਵੀ ਹੈਗੇ ਨੇ। ਅਸੀਂ ਸਪੈਸ਼ਲੀ ਆਪਣੇ ਪਿੰਡਾਂ ਦੇ ਵਿੱਚ, ਸਾਡਾ ਇੱਥੇ ਜੰਮਪਲ ਹੈ ਜੀ, ਅਸੀਂ ਨਿਵੇਦਨ ਵੀ ਆਪਣੇ ਵੱਲੋਂ ਕੀਤਾ ਆ, ਲੇਕਿਨ ਪਾਣੀ ਇੰਨੀ ਸਪੀਡ ਦੇ ਨਾਲ ਆ ਗਿਆ ਕਿ ਲੋਕਾਂ ਨੂੰ ਮਤਲਬ ਸਮਾਨ ਸਾਂਭਣ ਦੇ ਲਈ, ਆਪਣੀ ਜਾਨੀ ਮਾਲ ਦੇ ਲਈ ਥੋੜਾ ਟਾਈਮ ਤੇ ਲੱਗਣਾ ਹੈ। ਪਾਣੀ ਦੀ ਜਿਹੜੀ ਸਪੀਡ ਆ ਉਹ ਜ਼ਿਆਦਾ ਆ, ਲੇਕਿਨ ਜਿਹੜਾ ਘਰ-ਬਾਰ ਦੇ ਵਿੱਚ ਸਮਾਨ ਨੂੰ ਇਕੱਠਾ ਕਰਨਾ ਆ, ਉਹਦੀ ਜਿਹੜੀ ਹੈਗੀ ਆ ਉਹਦੀ ਥੋੜੀ ਸਮੱਸਿਆ ਆ ਰਹੀ ਹੈ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਕੁਝ ਟੀਮਾਂ ਜਿਹੜੀਆਂ ਹੈਗੀਆਂ ਆ ਉਹ ਜਿਹੜੀ ਰਾਹਤ ਦੇ ਲਈ ਹੋਣੀਆਂ ਚਾਹੀਦੀਆਂ।
ਠੀਕ।